ਇਸ ਕਹਾਣੀ ਦਾ ਮੁੱਖ ਨੇਮ ਹੈ ਲਾਲਚੀ ਕੁੱਤੇ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਵਿਅਕਤੀ ਨੇ ਇੱਕ ਕੁੱਤਾ ਰੱਖਿਆ ਹੋਇਆ ਸੀ ਅਤੇ ਉਹ ਕੁੱਤਾ ਬੜਾ ਹੀ ਲਾਲਚੀ ਸੀ। ਇੱਕ ਦਿਨ ਉਸ ਵਿਅਕਤੀ ਨੂੰ ਆਪਣੇ ਨਾਲ ਦੇ ਪਿੰਡ ਵਿੱਚ ਕੋਈ ਕੰਮ ਪੈ ਜਾਂਦਾ ਹੈ ਅਤੇ ਉਹ ਕੁੱਤੇ ਨੂੰ ਛੱਡ ਕੇ ਘਰ ਵਿੱਚ ਇਕੱਲੇ ਨੂੰ ਚੱਲ ਜਾਂਦਾ ਹੈ ਅਤੇ ਉਸ ਕੁੱਤੇ ਨੂੰ ਬੜੀ ਹੀ ਜ਼ੋਰ ਨਾਲ ਭੁੱਖ ਲੱਗ ਜਾਂਦੀ ਹੈ ਅਤੇ ਉਹ ਇੱਧਰ ਉੱਧਰ ਕੁਝ ਖਾਣ ਲਈ ਲੱਭਦਾ ਹੈ ਤਾਂ ਘਰ ਵਿੱਚ ਉਸ ਨੂੰ ਕੁਝ ਨਹੀਂ ਖਾਣ ਲਈ ਲੱਭਦਾ। ਫਿਰ ਉਹ ਆਪਣੇ ਪਿੰਡ ਵਿੱਚ ਇੱਧਰ ਉੱਧਰ ਦੇਖਣ ਖਾਣ ਲਈ ਚਲੇ ਜਾਂਦਾ ਹੈ ਅਤੇ ਉਹਨੂੰ ਉੱਥੇ ਵੀ ਕੁਝ ਨਹੀਂ ਖਾਣ ਨੂੰ ਮਿਲਦਾ, ਜਿਸ ਕਰਕੇ ਉਸ ਦੀ ਭੁੱਖ ਹੋਰ ਵੀ ਵੱਧ ਗਈ ਅਤੇ ਉਹ ਬੜਾ ਹੀ ਪਰੇਸ਼ਾਨ ਹੋਣ ਲੱਗ ਪਿਆ। ਫਿਰ ਉਸ ਨੂੰ ਥੋੜ੍ਹੇ ਟਾਈਮ ਬਾਅਦ ਇੱਕ ਮਾਸ ਅਤੇ ਮੀਟ ਦੀ ਦੁਕਾਨ ਦਿਖਾਈ ਦਿੰਦੀ ਹੈ ਅਤੇ ਉਹ ਉਸ ਦੁਕਾਨ 'ਤੇ ਜਾ ਕੇ ਉੱਥੋਂ ਇੱਕ ਮਾਸ ਦਾ ਟੁਕੜਾ ਚੁਰਾ ਲੈਂਦਾ ਹੈ ਅਤੇ ਉਸ ਉਹ ਸੋਚਦਾ ਹੈ ਕਿ ਮੈਂ ਇਸ ਨੂੰ ਇੱਦਾਂ ਦੀ ਜਗ੍ਹਾ 'ਤੇ ਜਾ ਕੇ ਖਾਵਾਂ ਜਿੱਥੇ ਮੈਂ ਇਕੱਲਾ ਹੀ ਹੋਵਾਂ। ਫਿਰ ਉਹ ਇੱਕ ਪਿੰਡ ਦੇ ਨਾਲ ਵਹਿੰਦੀ ਹੋਈ ਨਦੀ ਦੇ ਕੋਲ ਜਾ ਕੇ ਕਿਨਾਰੇ 'ਤੇ ਬੈਠ ਜਾਂਦਾ ਹੈ ਅਤੇ ਉਹ ਹਜੇ ਉਹ ਮਾਸ ਦਾ ਟੁਕੜਾ ਖਾਣ ਹੀ ਲੱਗਦਾ ਹੈ, ਇੰਨੇ ਨੂੰ ਉਸ ਦਾ ਪਰਛਾਵਾਂ ਉਸ ਨਦੀ ਦੇ ਪਾਣੀ ਵਿੱਚ ਪੈਣ ਲੱਗ ਜਾਂਦਾ ਹੈ ਅਤੇ ਉਸ ਕੁੱਤੇ ਨੂੰ ਲੱਗਦਾ ਹੈ ਕਿ ਇੱਥੇ ਇੱਕ ਹੋਰ ਵੀ ਕੁੱਤਾ ਹੈ ਜਿਸ ਦੇ ਮੂੰਹ ਵਿੱਚ ਮਾਸ ਦਾ ਟੁਕੜਾ ਹੈ, ਮੈਂ ਇਹ ਵੀ ਚੁਰਾ ਲਵਾਂਗਾ ਇਸ ਕੁੱਤੇ ਕੋਲੋਂ। ਫਿਰ ਉਹ ਥੋੜ੍ਹੇ ਟਾਈਮ ਬਾਅਦ ਜ਼ੋਰ ਨਾਲ ਉੱਚੀ ਉੱਚੀ ਭੌਂਕਣ ਲੱਗ ਜਾਂਦਾ ਹੈ। ਜਿਵੇਂ ਹੀ ਉਹ ਭੌਂਕਦਾ ਹੈ, ਉਸ ਦੇ ਮੂੰਹ ਵਾਲਾ ਮਾਸ ਦਾ ਟੁਕੜਾ ਵੀ ਉਸ ਨਦੀ ਵਿੱਚ ਡਿੱਗ ਜਾਂਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਲਾਲਚ ਨਹੀਂ ਕਰਨਾ ਚਾਹੀਦਾ, ਕਿਉਂਕਿ ਲਾਲਚ ਬੁਰੀ ਬਲਾ ਹੁੰਦੀ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।